ਫੇਸਬੁੱਕ ਤੇ ਇੱਕ ਦੂਜੇ ਨੂੰ ਹੋਇਆ ਸੀਗਾ ਪਿਆਰ। ਪਿਆਰ ਇੰਨਾ ਕੁ ਗੂੜਾ ਹੋ ਗਿਆ ਕਿ ਇੱਕ ਦੂਜੇ ਨੇ ਆਪਸ 'ਚ ਵਿਆਹ ਕਰਾ ਲਿਆ। ਵਿਆਹ ਤੋਂ ਬਾਅਦ ਇੰਨਾ ਕੁ ਕਲੇਸ਼ ਵੱਧ ਗਿਆ, ਜਿੱਥੇ ਇੱਕ ਜਵਾਕ ਵੀ ਹੋ ਗਿਆ। ਕਲੇਸ਼ ਇੰਨਾ ਵੱਧ ਗਿਆ, ਕੁੜੀ ਨੂੰ ਹਰ ਰੋਜ਼ ਵਾਂਗੂ ਕੁੱਟਦਾ ਸੀਗਾ। ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਵਾਂਗੇ ਕੀ ਹਾਲ ਹੈ ਇਹ ਕੁੜੀ ਦਾ, ਤੇ ਜਿਹੜਾ ਮੁੰਡਾ ਗਾ ਉਹ ਆਪਣੇ ਮੂੰਹੋਂ ਬਿਆਨ ਕਰੂਗਾ ਕੀ ਗੱਲ ਹੈ।
ਇਹਨੂੰ ਜਦੋਂ ਦੇ ਆਈ ਹੋਈ ਹੈ ਵਿਚਾਰੀ ਨੂੰ ਕੀ ਪਤਾ ਸੀ ਹੁਣ ਏਦਾਂ ਦੇ ਮਾਹੌਲ 'ਚ ਰਹਿੰਦੇ ਹਨਾ, ਗਰੀਬ ਬਹੁਤ ਨਸ਼ੇ ਬਹੁਤ ਕਰਦਾ ਹੈ ਤੇ ਉਹਨੂੰ ਮਾਰਦਾ ਕੁੱਟਦਾ ਰਹਿੰਦਾ ਸੀ। ਪਹਿਲਾਂ ਤਾਂ ਬਹੁਤ ਬੁਰੀ ਤਰ੍ਹਾਂ ਕੁੱਟਦਾ ਹੁੰਦਾ ਸੀ, ਥੋੜਾ ਟਾਈਮ ਹੋਣ ਤੋਂ ਬਾਅਦ ਉਹਦਾ ਬੇਟਾ ਹੋਇਆ, ਉਸ ਤੋਂ ਬਾਅਦ ਥੋੜਾ ਹਟ ਗਿਆ।
ਮੈਮ, ਜਿਹੜਾ ਬੇਟਾ ਹੈ ਕਿੰਨੇ ਸਾਲ ਦਾ ਆ?
ਇਹ 2-2.5 ਸਾਲ ਦਾ ਹੈ।
ਮੈਮ, ਕੀ ਐਡਮਿਸ਼ਨ ਕਰਵਾਈ ਗਈ ਬੱਚੇ ਦੀ ਹਜੇ ਤੱਕ? ਕਿਉਂਕਿ ਲੜਕੀ ਕਹਿ ਰਹੀ ਹੈ ਕਿ ਨਾ ਤਾਂ ਬੱਚੇ ਨੂੰ ਦੇਖ ਹੋ ਰਿਹਾ ਸਹੀ ਤਰੀਕੇ ਨਾਲ।
ਉਹ ਤਾਂ ਭੁੱਖਾ ਰਹਿੰਦਾ ਹੁੰਦਾ ਸੀ, ਕੱਪੜੇ ਵੀ ਅਸੀਂ ਦਿੰਦੇ ਆ।
ਲੜਕਾ ਬਿਲਕੁਲ ਨਹੀਂ ਮੈਮ, ਕੋਈ ਨਸ਼ਾ ਨੁਸ਼ਾ ਕਰਦਾ ਲੜਕਾ?
ਹਾਂ, ਨਸ਼ੇ ਬਹੁਤ ਕਰਦਾ, ਬਹੁਤ ਗੰਦੇ ਨਸ਼ੇ ਕਰਦਾ ਹੈ।
ਸੋ ਗੱਲਬਾਤ ਕਰ ਲੈਂਦੇ ਆ ਲੜਕੇ ਦੇ ਨਾਲ ਵੀ, ਲੜਕਾ
ਕੀ ਨਹੀਂ ਕਿਉਂ?
ਲੜਕੇ ਦੇ ਨਾਲ ਵੀ ਜਿਹੜੀ ਆ ਸਾਰੀ ਗੱਲਬਾਤ ਕਰ ਲੈਂਦੇ ਆ, ਦੇਖਦੇ ਆ ਆਖਿਰਕਾਰ ਲੜਕੇ ਦਾ ਜਿਹੜਾ ਕੀ ਕਹਿਣਾ। ਕੀ ਬ੍ਰਦਰ, ਕੀ ਨਾਮ ਹੈ ਤੁਹਾਡਾ ਯਾਰ?
ਨਾ ਕਰੋ ਭਾਈ ਯਾਰ।
ਤੇ ਕੁੜੀ ਨਾਲ ਤੁਸੀਂ ਕੁੱਟਮਾਰ ਕਰਦੇ ਹੋ, ਸਾਰਾ ਮਹੱਲਾ ਕਹਿ ਰਿਹਾ ਕਿ ਤੁਸੀਂ ਕੁੜੀ ਨੂੰ ਬਹੁਤ ਕੁੱਟਦੇ ਹੋ, ਦਾਤ ਮਾਰਦੇ ਹੋ, ਕੀ ਕਹਿਣਾ ਤੁਹਾਡਾ ਇਸ ਬਾਰੇ?
ਭਾਈ ਨਾ ਕਰੋ ਯਾਰ।
ਪਰ ਭਾਜੀ, ਕੁੜੀ ਦੇ ਨਾਲ ਕੁੱਟਮਾਰ ਕਾਹਦੇ ਵਾਸਤੇ ਕਰਦੇ ਹੋ ਜੇ ਤੁਹਾਡੇ ਅੱਗੇ ਕੈਮਰੇ, ਤੁਸੀਂ ਕਹਿੰਦੇ ਨਾ ਕਰੋ?
ਨਾ ਕਰੋ ਯਾਰ ਭਾਈ।
ਸੋ ਲੜਕੀ ਦੇ ਨਾਲ ਗੱਲਬਾਤ ਕਰ ਲੈਂਦੇ ਆ। ਮੈਮ, ਕੀ ਨਾਮ ਹੈ ਜੀ ਤੁਹਾਡਾ?
ਰਿਸ਼ਤਾ।
ਮੈਮ, ਇੱਕ ਮਿੰਟ ਜਰਾ ਗੱਲ ਕਰ ਲੋਗੇ ਪਲੀਜ਼, 2 ਮਿੰਟ? ਕੀ ਨਾਮ ਹੈ ਮੈਮ ਤੁਹਾਡਾ?
ਰਿਸ਼ਤਾ।
ਮੈਮ, ਕਿੱਥੇ ਦੇ ਰਹਿਣ ਵਾਲੇ ਤੁਸੀਂ?
मैं इधर लादोवाली रोड।
ਪਿੱਛੋਂ ਕਿੱਥੋਂ ਰਹਿੰਦੇ ਵੈਸੇ? ਨੇਪਾਲ ਦੇ ਰਹਿਣ ਵਾਲੇ ਹੋ, ਕਿੱਥੇ ਦੇ? ਕਾਠਮਾਂਡੂ ਦੇ। ਮੈਮ, ਕੀ ਸਾਰੀ ਗੱਲਬਾਤ ਹੋਈ? ਮੁੰਡਾ ਕੀ ਕਹਿੰਦਾ ਤੁਹਾਨੂੰ, ਕੀ ਕੁੱਟਮਾਰ ਹੁੰਦੀ, ਕੀ ਸਾਰੀ ਗੱਲਬਾਤ ਹੋਈ ਹੈ?
मुझे पता नहीं, ऐसे बैठे बैठे इधर ही मैं बैठी रहती हूँ, मैं बाहर भी नहीं निकलती तो भी मारपीट करते हैं मेरे साथ।
ਮੈਮ, ਜਿਹੜੀ ਤੁਸੀਂ ਗੱਲ ਦੱਸੀ ਸੀ ਕਿ ਪੈਟਰੋਲ ਵਾਲੀ, ਕੀ ਸਾਰੀ ਉਹ ਗੱਲਬਾਤ ਹੋਈ ਸੀ?
वो मुझे, मैं चली गई तो ऐसे जिंदा जला देना, ऐसे ऐसे लैंग्वेज यूज करना मुझे, और बस गलत लैंग्वेज यूज।
ਮੈਮ, ਮਹੱਲੇ ਦੇ ਨਾਲ ਗੱਲਬਾਤ ਹੋਈ, ਮਹੱਲੇ ਵਾਲੇ ਕਹਿੰਦੇ ਤੁਹਾਨੂੰ ਰੋਟੀ ਵੀ ਖਾਣ ਨੂੰ ਨਹੀਂ ਦਿੰਦੇ ਤੇ ਕੁੱਟਮਾਰ ਕਰਦੇ ਆ, ਬੱਚੇ ਦੀ ਵੀ ਐਡਮਿਸ਼ਨ ਨਹੀਂ ਕਰਾਈ।
हाँ जी, यही है।
ਹੁਣ ਤੁਸੀਂ ਇੱਥੇ ਨਹੀਂ ਰਹਿਣਾ ਚਾਹੁੰਦੇ ਮੈਮ?
नहीं, नहीं, नहीं रहना।
ਤੁਸੀਂ ਆਪਣੀ ਮਰਜ਼ੀ ਨਾਲ ਜਾ ਰਹੇ ਹੋ?
ਹਾਂਜੀ, ਮੈਂ ਆਪਣੀ ਮਰਜ਼ੀ।
ਕੀ ਉਮਰ ਹੈ ਮੈਮ ਤੁਹਾਡੀ?
मेरी 26।
ਤੇ ਤੁਸੀਂ ਬੱਚਾ ਵੀ ਨਾਲ ਲੈ ਕੇ ਜਾਣਾ ਆਪਣਾ?
बच्चे भी लेके जाना, उसकी भी है नहीं ना लाइफ इधर।
ਚਲੋ, ਤੁਸੀਂ ਆਪਣੀ ਮਰਜ਼ੀ ਨਾਲ ਜਾ ਰਹੇ ਹੋ?
हाँ जी।
ਠੀਕ ਹੈ। ਸੋ ਮੁੰਡੇ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਭਾਜੀ, ਦੱਸੋ ਹੁਣ ਤੁਸੀਂ, ਮਹੱਲੇ ਵਾਲੇ ਵੀ ਸਾਰੇ ਕਹਿ ਰਹੇ, ਹੁਣ ਤੁਸੀਂ ਮੂੰਹ ਲੁਕਾ ਰਹੇ ਹੋ, ਪਹਿਲੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਕੁੱਟਦੇ ਕਾਹਤੋਂ ਫਿਰ ਤੁਸੀਂ?
ਹਾਂਜੀ ਯਾਰ।
ਤੁਸੀਂ ਆਪਣੀ ਮਾਂ ਨੂੰ ਵੀ ਕੁੱਟਿਆ ਸੀਗਾ?
ਨਹੀਂ ਭਾਈ, ਉਹ ਹੋ ਗਈ ਗੱਲ ਖਤਮ।
ਵੈਸੇ ਕੁੱਟਿਆ ਸੀਗਾ? ਕਿਉਂਕਿ ਮਹੱਲੇ ਵਾਲੇ ਕਹਿ ਰਹੇ ਆ, ਸਹੀ ਗੱਲ ਕਰੋ, ਕੁੱਟਿਆ ਸੀ ਕਿ ਨਹੀਂ ਕੁੱਟਿਆ ਸੀਗਾ?
ਹਾਂਜੀ ਭਾਈ।
ਦਾਤ ਨਾਲ ਕੁੱਟਿਆ ਸੀ?
ਜਿੰਨਾ ਤੋਂ ਤੁਸੀਂ ਪੁੱਛਣਾ।
ਪੈਕ ਕਰ ਰਹੀ ਹੈ ਤੇ ਆਪਣੀ ਮਰਜ਼ੀ ਦੇ ਨਾਲ ਜਿਹੜਾ ਆਪਣੇ ਘਰ ਜਿਹੜਾ ਹੈ ਕਾਠਮਾਂਡੂ ਵਾਪਸ ਜਾ ਰਹੀ ਹੈ। ਕਾਫੀ ਸਮੇਂ ਤੋਂ ਜਿਹੜਾ ਹੈ ਇਹਨੂੰ ਇੱਥੇ ਰੱਖਿਆ ਪਿਆ ਸੀਗਾ। ਮੈਡਮ, ਤੁਹਾਨੂੰ ਇੱਥੋਂ ਨਿਕਲਣ ਨਹੀਂ ਦਿੰਦੇ ਸੀਗੇ ਇਹ?
निकलने भी नहीं देना, इधर ही दुकान तक ही जानी थी तो फिर कलेश पाना उसने, फिर अफेयर है तेरे किसी के साथ, अफेयर है बोलना। दुकान तक भी जाती थी मैं, बस दुकान ही आओ जाओ होती थी बस, उसके अलावा मैं इधर से बाहर नहीं निकलती थी। तो भी मुझे लड़कों के साथ चक्कर है, ये वो बोलना मुझे।
ਸੋ ਤੁਸੀਂ ਦੇਖ ਸਕਦੇ ਹੋ ਕਿ ਲੜਕੀ ਦਾ ਜਿਹੜਾ ਕਹਿਣਾ ਹੈ ਕਿ ਲਗਾਤਾਰ ਜਿਹੜਾ ਮੁੰਡਾ ਆ ਮੈਨੂੰ ਕਿਤੇ ਆਉਣ ਜਾਣ ਨਹੀਂ ਦਿੰਦਾ ਸੀਗਾ। ਬੱਚਾ ਹੋਣ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜਿਹੜਾ ਛੋਟਾ ਬੱਚਾ ਹੈ ਉਹਦੀ ਐਡਮਿਸ਼ਨ ਤੱਕ ਸਕੂਲ ਦੇ ਵਿੱਚ ਨਹੀਂ ਕਰਾ ਹੋਈ। ਉੱਥੇ ਲੜਕੀ ਦਾ ਕਹਿਣਾ ਇਹ ਹੈ ਕਿ ਮੇਰਾ ਜਿਹੜਾ ਇੱਥੇ ਫਿਊਚਰ ਖਰਾਬ ਹੋ ਰਿਹਾ, ਜਾਣ ਨੂੰ ਮੈਂ ਇਕੱਲੀ ਵੀ ਜਾ ਸਕਦੀ ਸੀ, ਪਰ ਮੈਂ ਜਿਹੜਾ ਆਪਣਾ ਬੱਚਾ ਹੈ ਉਹ ਨਾਲ ਲੈ ਕੇ ਜਾਣਾ, ਕਿਉਂਕਿ ਉਹਦੀ ਵੀ ਜਿਹੜੀ ਲਾਈਫ ਹੈ ਇੱਥੇ ਬਿਲਕੁਲ ਜਿਹੜੀ ਹੈ ਡਿਸਟਰੋਏ ਹੋ ਸਕਦੀ ਹੈ। ਸੋ ਲੜਕਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿਹੜਾ ਇਹ ਉਹੀ ਮੁੰਡਾ ਜਿਹੜਾ ਆਪਣੀ ਮਾਂ ਨੂੰ ਵੀ ਕੁੱਟਦਾ ਹੈ ਤੇ ਆਪਣੀ ਜਨਾਨੀ ਨੂੰ ਵੀ ਜਿਹੜਾ ਕੁੱਟਦਾ ਹੋਇਆ ਨਜ਼ਰ ਆ ਰਿਹਾ। ਸੋ ਗੱਲਬਾਤ ਕਰ ਲੈਂਦੇ ਹਾਂ ਮੁਹੱਲੇ ਨਿਵਾਸੀਆਂ ਦੇ ਨਾਲ ਇੱਕ ਵਾਰੀ ਜਿਹੜੀ ਫੇਰ। ਸੋ ਮੁਹੱਲੇ ਵਾਸੀਆਂ ਨਾਲ ਜਿਹੜੀ ਇੱਕ ਵਾਰੀ ਗੱਲਬਾਤ ਕਰ ਲੈਂਦੇ ਹਾਂ। ਸੋ ਦੇਖ ਸਕਦੇ ਹੋ ਕਿ ਮੁਹੱਲੇ ਵਾਸੀ ਜਿਹੜੇ ਇਸ ਟਾਈਮ ਸਾਰੇ ਆਪਣੇ ਜਿਹੜੇ ਘਰਾਂ ਦੇ ਵਿੱਚ ਵਾਪਸ ਜਾ ਰਹੇ ਆ, ਕਿਉਂਕਿ ਕਾਫੀ ਦੇਰ ਦਾ ਜਿਹੜਾ ਇੱਥੇ ਜਿਹੜਾ ਹੰਗਾਮਾ ਹੋ ਰਿਹਾ ਸੀਗਾ। ਇੱਕ ਵਾਰੀ ਫੇਰ ਦੱਸ ਦਿੰਦੇ ਆ, ਅਰਜੁਨ ਨਗਰ ਦੀ ਇਹ ਜਿਹੜੀ ਸਾਰੀ ਗੱਲਬਾਤ ਹੈ, ਜਿੱਥੇ ਇੱਕ ਲੜਕੀ ਨੂੰ ਜਿਹੜਾ ਕਾਫੀ ਲੰਬੇ ਸਮੇਂ ਤੋਂ ਰੱਖਿਆ ਗਿਆ ਤੇ ਨਾ ਹੀ ਉਹਦੇ ਬੱਚੇ ਨੂੰ ਜਿਹੜੀ ਐਡਮਿਸ਼ਨ ਕਰਵਾਈ ਗਈ ਤੇ ਨਾ ਹੀ ਲੜਕੀ ਨੂੰ ਜਿਹੜਾ ਖਾਣ ਪੀਣ ਨੂੰ ਸਹੀ ਤਰੀਕੇ ਨਾਲ ਜਿਹੜਾ ਦਿੱਤਾ ਜਾ ਰਿਹਾ ਸੀਗਾ। ਸੋ ਤਸਵੀਰਾਂ ਜਿਹੜੀਆਂ ਇੱਕ ਵਾਰੀ ਫੇਰ ਤੁਹਾਡੇ ਨਾਲ ਜਿਹੜੀਆਂ ਰੂਬਰੂ ਕਰ ਦਿੰਦੇ ਆ। ਸੋ ਤਸਵੀਰਾਂ ਜਿਹੜੀਆਂ ਫੇਰ ਰੂਬਰੂ ਕਰ ਦਿੰਦੇ ਆ ਇੱਕ ਵਾਰੀ। ਸੋ ਇਹ ਉਹੀ ਮੁੰਡਾ ਹੈ ਜਿਹੜੀ ਆਪਣੀ ਮਾਂ ਨੂੰ ਵੀ ਕੁੱਟਦਾ ਹੈ ਤੇ ਜਿਹੜੀ ਜਨਾਨੀ ਨੂੰ ਵੀ ਕੁੱਟਦਾ ਹੈ। ਸੋ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿ ਇਸ ਤਰ੍ਹਾਂ ਦੇ ਮੁੰਡੇ। ਸੋ ਦੋਸਤੋ, ਲਾਈਵ ਹੋਏ ਆ ਫੇਰ ਇੱਕ ਵਾਰੀ। ਸੋ ਲੜਕੀ ਤੁਸੀਂ ਜਾਣਦੇ ਹੀ ਹੋ ਕਿ ਕੱਲ ਜਿਹੜੀ ਅਸੀਂ ਖਬਰ ਕੀਤੀ ਸੀਗੀ ਲੜਕੀ ਦੀ, ਜੋ ਲੜਕੀ ਦਾ ਕਹਿਣਾ ਇਹ ਸੀਗਾ ਕਿ ਮੇਰੇ ਨਾਲ ਜਿਹੜੀ ਕੁੱਟਮਾਰ ਵਗੈਰਾ ਹੁੰਦੀ ਹੈ ਤੇ ਮੈਂ ਇਸ ਘਰ ਦੇ ਵਿੱਚ ਨਹੀਂ ਰਹਿਣਾ। ਸੋ ਪੇਰੈਂਟਸ ਜਿਹੜੇ ਇਹਨਾਂ ਦੇ ਆਏ ਸੀ ਇੱਕ ਵਾਰੀ ਫੇਰ ਸਾਡੇ ਆਫਿਸ ਦੇ ਵਿੱਚ ਗੱਲਬਾਤ ਕਰਨ ਕਿ ਨਹੀਂ, ਅਸੀਂ ਫੇਰ ਲੜਕੀ ਨੂੰ ਸਮਝਾਉਂਦੇ ਹਾਂ। ਸੋ ਲੜਕੀ ਨੂੰ ਸਮਝਾਇਆ ਗਿਆ, ਹੁਣ ਲੜਕੀ ਜਿਹੜੀ ਹੈ ਆਪਣੇ ਘਰ ਜਿਹੜੀ ਹੈ ਵਾਪਸ ਜਾ ਰਹੀ ਹੈ। ਮੈਮ, ਕੀ ਕਹਿਣਾ ਜੀ ਤੁਹਾਡਾ ਹੁਣ?
बस एक बार के लिए सॉरी दे दी।
ਕੀ ਕਹਿਣਾ ਆਂਟੀ ਤੁਹਾਡਾ, ਜਿਹੜੇ ਤੁਹਾਡੇ ਤੇ ਕੱਲ ਇਲਜ਼ਾਮ ਲੱਗੇ ਸੀਗੇ, ਤੁਹਾਡੇ ਬੇਟੇ ਦੇ ਉੱਤੇ ਲੱਗੇ ਸੀ, ਕੀ ਮੰਨਦੇ ਹੋ ਕਿ ਤੁਹਾਡੇ ਬੇਟੇ ਦੀ ਇਹ ਗਲਤੀ ਹੈਗੀ ਹੈ?
ਗਲਤੀ ਹਾਂ ਦੋਨੋਂ ਦੀ ਹੈਗੀ ਆ। ਤੇ ਮੈਂ ਇਹ ਕਹਿੰਦੀ ਆ ਵੀ ਆਪਣਾ ਘਰ ਸਹੀ ਤਰੀਕੇ ਨਾਲ ਰਹੋ, ਨਾ ਲੜਾਈ ਕਰੋ ਤੇ ਆਪਣਾ ਸਹੀ ਲਾਈਫ ਚਲਾਓ ਬਸ।
ਤੇ ਅੱਜ ਤੁਸੀਂ ਲੜਕੀ ਲੈ ਕੇ ਜਾ ਰਹੇ ਹੋ?
ਹਾਂ, ਲੈ ਕੇ।
ਤੁਸੀਂ ਆਪਣੀ ਮਰਜ਼ੀ ਦੇ ਨਾਲ ਜਾ ਰਹੇ ਹੋ?
मैं अपनी मर्जी से जा रही हूँ। मतलब अब वो सॉरी मांग रहे हैं, एक बार चांस दो बोलते, तो मैं भी एक बार दे।
तो कल आप संस्था के साथ रहे थे, जो नेपाली संस्था है उनके साथ रहे थे, उन्होंने किसी तरह कोई तंग परेशान तो नहीं किया आपको?
नहीं, नहीं, वो लोग तो सही है।
ठीक रहे थे आपके साथ? ਸੋ ਮੁੰਡੇ ਦੇ ਨਾਲ ਵੀ ਜਿਹੜੀ ਆ ਗੱਲਬਾਤ ਕਰ ਲੈਂਦੇ ਆ। ਹਾਂਜੀ ਭਾਜੀ, ਕੀ ਕਹਿਣਾ ਤੁਹਾਡਾ? ਕੱਲ ਤੁਹਾਡੇ ਤੇ ਲੜਕੀ ਨੇ ਜਿਹੜੇ ਇਲਜ਼ਾਮ ਲਗਾਏ ਸੀਗੇ, ਕੁੱਟਮਾਰ ਜਿਹੜੇ ਕਰਦੇ, ਮੁਹੱਲਾ ਵੀ ਸਾਰਾ ਕਹਿ ਰਿਹਾ ਸੀ, ਵਾਕਈ ਕੁੱਟਮਾਰ ਕਰਦੇ ਸੀਗੇ?
ਹਾਂਜੀ।
ਹੁਣ ਦੁਬਾਰਾ ਤਾਂ ਨਹੀਂ ਕਰੋਗੇ?
ਨਹੀਂ।
ਹੁਣ ਤੁਸੀਂ ਲੜਕੀ ਆਪਣੀ ਮਰਜ਼ੀ ਨਾਲ ਲੈ ਕੇ ਜਾ ਰਹੇ ਹੋ?
ਹਾਂਜੀ।
ਤੇ ਜੇ ਦੁਬਾਰਾ ਤੁਸੀਂ ਆਹ ਚੀਜ਼ ਕਰਦੇ ਹੋ ਫੇਰ?
ਮੈਂ ਆਪਣੀ ਗਲਤੀ ਦਾ ਆਪ ਜ਼ਿੰਮੇਦਾਰ ਹਾਂ।
ਤੁਸੀਂ ਗਾਰੰਟੀ ਚੱਕਦੇ ਹੋ ਆਪਣੇ ਮੁੰਡੇ ਦੀ ਜੀ?
ਹਾਂਜੀ।
ਸੋ ਨੇਪਾਲੀ ਸੰਸਥਾ ਵੀ ਇੱਥੇ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਮੈਮ, ਕੀ ਕਹਿਣਾ ਤੁਹਾਡਾ ਹੁਣ?
हम कहते हैं, अब उसने अपनी गलती मान ली है, एक बार घर जाके देख लिए, दोबारा ऐसे नहीं गलती करना चाहिए। वो फिर ऐसे गलती हो रही तो हम उनके साथ दे देंगे, ऐसे दोबारा गलती ना होवे, एक बार उन अपने घर जाना चाहिए, यही कहते हैं हम।
ਗਨ ਬਹਾਦਰ ਜੀ, ਲੜਕੀ ਤੁਸੀਂ ਰੱਖੀ ਸੀਗੀ ਰਾਤ, ਕੀ ਕਹਿਣਾ ਤੁਹਾਡਾ ਇਸ ਬਾਰੇ?
हाँ जी। हमारा ये अब आए हैं, इनके माँ बाप आए हैं, ये अपनी मर्जी से जा रही है लड़की और ये एक बार के लिए बोलते हैं कि चांस दो, दोबारा कभी नहीं होगा, अगर होगा तो आपा फिर भी खड़े हैं।
ਸੋ ਤੁਹਾਨੂੰ ਦੱਸ ਦਈਏ ਕਿ ਸਾਡੀ ਕੋਸ਼ਿਸ਼ ਹਮੇਸ਼ਾ ਇਹੀ ਹੁੰਦੀ ਹੈ ਕਿ ਜਿਹੜਾ ਪਰਿਵਾਰ ਆ ਹਮੇਸ਼ਾ ਇਕੱਠਾ ਹੋ ਕੇ ਰਵੇ, ਪਰ ਕਈ ਵਾਰੀ ਚੀਜ਼ਾਂ ਇਸ ਤਰ੍ਹਾਂ ਦੀ ਹੋ ਜਾਂਦੀਆਂ, ਲੜਕੀ ਨੂੰ ਵੀ ਜੇ ਵਾਪਸ ਹੀ ਘਰ ਜਾਣਾ ਸੀਗਾ ਤੇ ਉਹਦਾ ਵੀ ਨਹੀਂ ਬਣਦਾ ਸੀ ਇੰਨੀ ਜਲਦੀ ਹਾਈਪਰ ਹੋ ਕੇ ਆਹ ਚੀਜ਼ਾਂ ਕਰਨੀਆਂ। ਸੋ ਸੰਸਥਾ ਵੀ ਉੱਥੇ ਪਹੁੰਚ ਗਈ ਸੀ, ਮੀਡੀਆ ਵੀ ਸਾਰੀ ਪਹੁੰਚ ਗਈ ਸੀ, ਪਰ ਚਲੋ ਜੇ ਕਿਸੇ ਦਾ ਪਰਿਵਾਰ ਜੇ ਸੁਲਝਾ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਕਿਸੇ ਛੋਟੇ ਬੱਚੇ ਦਾ ਕੋਈ ਕਸੂਰ ਨਹੀਂ ਹੁੰਦਾ। ਸੋ ਦੇਖ ਸਕਦੇ ਹੋ ਬੱਚਾ ਵੀ ਜਿਹੜਾ ਆ ਮਾਂ ਪਿਓ ਦੇ ਨਾਲ ਆਪਣੇ ਖੜਾ ਤੇ ਬਿਲਕੁਲ ਖੁਸ਼ ਹੈ। ਸੋ ਕੋਸ਼ਿਸ਼ ਕਰਾਂਗੇ ਤੇ ਰੱਬ ਅੱਗੇ ਜਿਹੜੀ ਦੁਆ ਵੀ ਕਰਾਂਗੇ ਕਿ ਜਿਹੜਾ ਇਹਨਾਂ ਦਾ ਘਰ ਆ ਇਸੇ ਤਰ੍ਹਾਂ ਵਧੀਆ ਤਰੀਕੇ ਨਾਲ ਵਸਦਾ ਰਹੇ ਤੇ ਦੁਬਾਰਾ ਇਹਨਾਂ ਦੀ ਕਦੀ ਕੋਈ ਲੜਾਈ ਝਗੜਾ ਨਾ ਹੋਵੇ। ਸੋ ਅਖੀਰ ਦੇ ਵਿੱਚ ਦੁਬਾਰਾ ਇੱਕ ਵਾਰੀ ਇਹਨਾਂ ਦੀ ਮਦਰ ਨਾਲ ਗੱਲਬਾਤ ਕਰ ਲੈਂਦੇ ਹਾਂ। ਆਂਟੀ, ਅੱਜ ਤੁਸੀਂ ਲੈ ਕੇ ਚੱਲੇ ਹੋ ਆਪਣੀ ਨੂੰਹ ਨੂੰ ਘਰ ਦੇ ਵਿੱਚ ਵਾਪਸ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ? ਕੱਲ ਜੇ ਗੱਲ ਕਰੀਏ ਕੱਲ ਦੀ, ਤੇ ਕੱਲ ਤੁਹਾਨੂੰ ਜਿਹੜੀ ਕੁੜੀ ਹੈ ਬਿਲਕੁਲ ਬੁਲਾ ਕੇ ਵੀ ਰਾਜੀ ਨਹੀਂ ਸੀਗੀ, ਨਾ ਤੁਹਾਡੇ ਨਾਲ ਗੱਲਬਾਤ ਕਰਕੇ ਰਾਜੀ ਸੀਗੀ, ਕੀ ਕਹਿਣਾ?
ਉਹ ਗੁੱਸੇ 'ਚ ਤੁਹਾਨੂੰ ਪਤਾ ਹੀ ਹੈ, ਫਿਰ ਹੁੰਦਾ ਹੀ ਹੈ, ਠੀਕ ਹੈ ਨਾ? ਜੇ ਮੈਂ ਘਰ ਹੁੰਦੀ ਤਾਂ ਮੈਂ ਬਚਾ ਲੈਂਦੀ, ਵੀ ਨਾ ਇਹਨਾਂ ਦੀ ਲੜਾਈ ਹੋਣ ਦਿੰਦੀ। ਹੁਣ ਹੈ ਨਹੀਂ ਸੀ ਤਾਂ ਤੁਹਾਨੂੰ ਪਤਾ ਸਿਆਣੇ ਦੇ ਨਾ ਹੋਣ ਦਾ ਨਤੀਜਾ ਤੇ ਇਹੀ ਹੈ, ਹਨਾ।
ਸੋ ਜ਼ਿੰਮੇਵਾਰੀ ਚੱਕਦੇ ਹੋ ਹੁਣ ਤੁਸੀਂ?
ਹਾਂਜੀ।
ਸੋ ਦੇਖਦੇ ਹਾਂ ਕਿ ਕਿੰਨੀ ਕੁ ਦੇਰ ਹੁਣ ਇਹਨਾਂ ਦੀ ਜਿਹੜੀ ਆਪਸ ਦੇ ਵਿੱਚ ਜਿਹੜੀ ਹੈ ਬੌਂਡਿੰਗ ਬਣਦੀ ਹੈ ਜਾਂ ਡਿਸਪਿਊਟ ਹੁੰਦਾ ਵਾ, ਇਹ ਤਾਂ ਦੇਖਣ ਵਾਲੀ ਗੱਲ ਹੋਏਗੀ। ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।